ਗੱਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ ਬਹੁਤ ਬਹੁਤ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਧਾਲੀਵਾਲ ਸਾਹਿਬ, ਆਪਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੰਕਟ ਦੇ ਉੱਪਰ ਕਈ ਵਾਰ ਗੱਲਬਾਤ ਕੀਤੀ ਤੇ ਇੱਕ ਤਾਂ ਦੇਖੋ ਕਿ ਪ੍ਰਦੀਪ ਕਲੇਰ ਦੀ ਇੰਟਰਵਿਊ ਨੇ ਸ਼੍ਰੋਮਣੀ ਅਕਾਲੀ ਦਲ ਮੇਨ ਸਟ੍ਰੀਮ ਕਸੂਤਾ ਫਸਾਤਾ ਤੇ ਦੂਜੇ ਪਾਸੇ ਨਾਲੋਂ ਨਾਲ ਫੈਸਲਾ ਲੈ ਲਿਆ ਅਕਾਲੀ ਦਲ ਨੇ ਕਿ ਜਿਹੜਾ ਉਹ ਬਾਗੀ ਹੋਇਆ ਖੇਮਾ ਕਹਿੰਦੇ ਨੇ ਜਿਹਨੂੰ, ਜਿਹੜਾ ਅਸਤੀਫੇ ਦੀ ਮੰਗ ਕਰਦਾ ਸੁਖਬੀਰ ਸਿੰਘ ਬਾਦਲ ਦੀ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ, 7 ਹਲਕਾ ਇੰਚਾਰਜ ਹਲਕਾ ਇੰਚਾਰਜ ਤੋਂ ਹਟਾਤੇ।
ਜੀ ਜੀ ਜੀ।
ਤੇ ਇਹ ਹੁਣ ਸੰਕਟ ਕੀ ਗਹਿਰਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦਾ? ਉਧਰ ਪ੍ਰਦੀਪ ਕਲੇਰ ਦੀਆਂ ਲਗਾਤਾਰ ਮੀਡੀਆ ਦੇ ਵਿੱਚ ਇੰਟਰਵਿਊ ਤੇ ਇੱਧਰ ਆਪਣੇ ਬੰਦੇ ਨੂੰ ਬਾਹਰ ਕੱਢਣਾ, ਕਿਸ ਤਰ੍ਹਾਂ ਦੇਖੀਏ ਸਾਰੀ ਗੱਲਬਾਤ?
ਦੇਖੋ, ਇੱਥੋਂ ਤੱਕ ਤਾਂ ਸੰਕਟ ਗਹਿਰਾ ਹੋਣ ਦੀ ਗੱਲ ਹੈ, ਉਹਦੇ ਬਾਰੇ ਤਾਂ ਕੋਈ ਸ਼ੱਕ ਨਹੀਂ ਰਹੀ, ਸੰਕਟ ਤਾਂ ਗਹਿਰਾ ਹੋ ਹੀ ਗਿਆ। ਜਦੋਂ ਇਹਨੂੰ ਟੈਕਨੀਕਲ ਦੇਖਦੇ ਹਾਂ ਭੰਗੂ ਸਾਹਿਬ, ਇਹਦਾ ਵਿਸ਼ਲੇਸ਼ਣ ਕਰਦੇ ਹਾਂ, ਉਦੋਂ ਮੈਨੂੰ ਜਾਤੀ ਤੌਰ ਤੇ ਇਹ ਲੱਗਦਾ ਹੈ, ਐਜ਼ ਵਿਸ਼ਲੇਸ਼ਕ ਵੀ ਮੈਨੂੰ ਇਹ ਗੱਲ ਦੀ ਸਮਝ ਆ ਰਹੀ ਹੈ ਕਿ ਅਕਾਲੀ ਦਲ ਤੇ ਦਬਾਅ ਵੱਧ ਗਿਆ, ਸੁਖਬੀਰ ਬਾਦਲ ਤੇ ਬਹੁਤ ਵੱਡਾ ਦਬਾਅ ਆ ਗਿਆ।
ਜੀ
ਜਿਸ ਦਿਨ ਪਹਿਲਾਂ ਵੀ ਉਹਨਾਂ ਨੇ ਜਿਹੜੀ ਉਹ ਵਰਕਿੰਗ ਕਮੇਟੀ ਭੰਗ ਕੀਤੀ ਸੀ, ਉਸ ਦਿਨ ਵੀ ਤੁਸੀਂ ਯਾਦ ਕਰੋ ਕਿ ਪਹਿਲਾ ਇਸ਼ੂ ਇਹ ਸੀ ਕਿ ਉਸ ਦਿਨ ਸੁਖਬੀਰ ਬਾਦਲ ਜੀਆਂ ਨੇ ਜਥੇਦਾਰ ਜੀਆਂ ਦੇ ਪੇਸ਼ ਹੋਣ ਤੋਂ ਪਹਿਲਾਂ ਕਮੇਟੀ ਭੰਗ ਕਰਕੇ ਗਏ ਸੀ, ਜਿਹਨੂੰ ਆਮ ਪੱਤਰਕਾਰ ਜਾਂ ਜਿਹੜਾ ਵੀ ਬੰਦਾ ਵਿਸ਼ਲੇਸ਼ਣ ਕਰਦਾ ਹੈ ਉਹਨੂੰ ਇਹ ਸਮਝਦਾ ਹੈ ਕਿ ਉਸ ਤਰੀਕੇ ਨਾਲ ਅਕਾਲੀ ਦਲ ਦੇ ਪ੍ਰਧਾਨ ਨੇ ਜਥੇਦਾਰ ਅਕਾਲ ਤਖਤ ਅਤੇ ਉਸ ਦੇ ਸੰਗੀ ਜਥੇਦਾਰ ਜਿਨ੍ਹਾਂ ਨੇ ਫੈਸਲਾ ਲੈਣਾ ਸੀ, ਜਿਨ੍ਹਾਂ ਦੇ ਅੱਗੇ ਪੇਸ਼ ਹੋਣਾ ਸੀ, ਉਹਨਾਂ ਤੇ ਦਬਾਅ ਵਧਾਉਣਾ ਚਾਹਿਆ ਕਿ ਇਹ ਦੇਖੋ ਸ਼੍ਰੋਮਣੀ ਕਮੇਟੀ ਵੀ ਸਾਡੇ ਕਬਜ਼ੇ 'ਚ ਹੈ ਅਤੇ ਸਿੱਖ ਪੰਥ ਤੇ ਸਾਡਾ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਅਕਾਲੀ ਦਲ ਤੇ ਸਾਡਾ ਪੂਰੀ ਤਰ੍ਹਾਂ ਕੰਟਰੋਲ ਹੈ, ਅਸੀਂ ਜਿਹਨੂੰ ਮਰਜ਼ੀ ਕੱਢ ਸਕਦੇ ਹਾਂ, ਜਿਹਨੂੰ ਮਰਜ਼ੀ ਛਾਂਟ ਸਕਦੇ ਹਾਂ।
ਜੀ
ਇਹਨੂੰ ਏਦਾਂ ਪੜ੍ਹਿਆ ਜਾ ਸਕਦਾ ਹੈ ਕਿ ਉਹ ਦਬਾਅ ਪਾਉਣ ਲਈ ਸੀ ਤਾਂ ਕਿ ਇਹ ਲੱਗੇ ਕਿ ਸਿੱਖ ਸੰਗਤ ਦੇ ਵਿੱਚ ਹਾਲੇ ਵੀ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਪ੍ਰਭਾਵ ਹੈ ਉਹ ਚਿਰ ਸਥਾਈ ਹੈ ਤੇ ਫੈਸਲਾ ਉਸ ਲਾਈਟ ਵਿੱਚ ਲਿਆ ਜਾਵੇ। ਉਸ ਲਾਈਟ ਦੇ ਵਿੱਚ ਜਥੇਦਾਰ ਜੀਆਂ ਨੇ ਖੁਦ ਕਿਹਾ ਸੀ ਕਿ ਲਿਖਤੀ ਜਵਾਬ ਦੇ ਦਿੱਤਾ ਜਾਵੇ, ਉਹਨੂੰ ਲੰਬਾ ਕੀਤਾ ਗਿਆ ਜਾਂ ਹੋ ਗਿਆ, ਜਾਂ ਉਹਨਾਂ ਦੀ, ਮੈਂ ਨਹੀਂ ਕਹਿੰਦਾ, ਮੈਂ ਕੋਈ ਦੋਸ਼ ਨਹੀਂ ਲਾ ਰਿਹਾ ਕਿ ਇਹ ਰਣਨੀਤੀ ਹੈ, ਪਰੰਤੂ ਫਿਰ ਵੀ ਆਮ ਲੋਕਾਂ ਦੇ ਵਿੱਚ ਪਰਸੈਪਸ਼ਨ ਇਹ ਬਣ ਰਹੀ ਹੈ ਕਿ ਸਿਚੁਏਸ਼ਨ ਨੂੰ ਲੰਬਾ ਕੀਤਾ ਜਾ ਰਿਹਾ, ਫੈਸਲਾ ਜਲਦੀ ਨਹੀਂ ਲਿਆ ਜਾ ਰਿਹਾ। ਇਸ ਦੇ ਵਿੱਚ ਜਿਹਨੂੰ ਅਸੀਂ ਸੋ ਕਾਲਡ ਕਥਿਤ ਬਾਗੀ ਧੜਾ ਕਹਿੰਦੇ ਆ, ਉਹਨਾਂ ਨੇ ਆਪਣੀ ਪ੍ਰੈਜ਼ੀਡੀਅਮ ਦਾ ਨਾਂ ਤਾਂ ਅਨਾਉਂਸ ਕਰਤੇ, ਲੇਕਿਨ ਉਹ ਐਲਾਨ ਟਾਲ ਦਿੱਤਾ ਗਿਆ। ਸ਼ਾਇਦ ਉਹ ਇਸ ਕਰਕੇ ਟਾਲਿਆ ਸੀ ਕਿ ਇਸ ਦੇ ਵਿੱਚ ਜਥੇਦਾਰ ਜੀਆਂ ਦਾ ਕੋਈ ਫੈਸਲਾ ਨਾ ਆ ਜੇ, ਜਿਹਦੇ ਕਰਕੇ ਸਾਨੂੰ ਬਾਅਦ 'ਚ ਪਿੱਛੇ ਹਟਣਾ ਹੋਵੇ ਉਹ ਔਖਾ ਲੱਗੇਗਾ।
ਇਸੇ ਕਰਕੇ ਅਕਾਲੀ ਦਲ ਫਸਿਆ ਹੋਇਆ ਸੀ।
ਜੀ
ਅਦਰਵਾਈਜ਼ ਅਕਾਲੀ ਦਲ ਨੇ ਜਦੋਂ ਉਹਨਾਂ ਨੇ ਪ੍ਰੈਜ਼ੀਡੀਅਮ ਦਾ ਐਲਾਨ ਕਰਤਾ ਸੀ ਜਾਂ ਉਹ ਉਹਨਾਂ ਨੇ ਜਦੋਂ ਵੀ ਅਕਾਲੀ ਦਲ ਦੇ ਪ੍ਰਧਾਨ ਉੱਤੇ ਦੋਸ਼ ਲਗਾਏ ਸੀ, ਉਹ ਉਸੇ ਦਿਨ ਉਹਨਾਂ ਨੂੰ ਕੱਢ ਸਕਦੇ ਸੀ। ਇਹ ਵੀ ਤਾਂ ਹੋ ਸਕਦਾ ਸੀ ਨਾ ਕਿ ਉਸੇ ਦਿਨ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੰਦੇ, ਪਰੰਤੂ ਉਹਨਾਂ ਨੇ ਇਹ ਸਾਰਾ ਕੁਝ ਨਹੀਂ ਕੀਤਾ। ਉਹਨਾਂ ਨੂੰ ਵੀ ਇਹੀ ਡਰ ਰਿਹਾ ਕਿ ਸਾਡੀ ਪਰਸੈਪਸ਼ਨ ਇਹ ਨਾ ਬਣ ਜੇ ਕਿ ਜਦੋਂ ਇੱਕ ਪਾਸੇ ਜਥੇਦਾਰ ਅਕਾਲ ਤਖਤ ਦੀ ਅਗਵਾਈ ਵਿੱਚ ਸਾਰੇ ਜਥੇਦਾਰ ਸਾਹਿਬਾਨ ਤੇ ਸਾਰਾ ਸਿੱਖ ਪੰਥ ਇਹ ਚਾਹੁੰਦਾ ਹੈ ਕਿ ਅਕਾਲੀ ਦਲ ਏਕੀਕ੍ਰਿਤ ਹੋਵੇ, ਇਕੱਠਾ ਰਹੇ, ਤੇ ਤੁਸੀਂ ਇੰਨੀ ਕਾਹਲ ਕਿਉਂ ਕਰਦੇ ਹੋ? ਬਾਦਲ ਦਲ ਨੇ ਇਹ ਤੇ ਦੋਸ਼ ਲੱਗਦਾ ਹੈ ਕਿ ਟੌਹੜਾ ਸਾਹਿਬ ਵੇਲੇ ਵੀ ਇਹਨਾਂ ਨੇ ਬਹੁਤ ਕਾਹਲ ਕੀਤੀ ਤੇ ਹੁਣ ਵੀ ਕਿਸੇ ਕਾਰਨ ਵਸ ਇਹ ਕਾਹਲ ਕਰ ਰਹੇ ਨੇ। ਉਹਦਾ ਕਾਰਨ ਆਪਾਂ ਸਾਰੇ ਸਮਝਦੇ ਹੀ ਹਾਂ ਕਿ ਕਾਹਲ ਕਿਉਂ ਕਰ ਰਹੇ ਨੇ। ਪਰੰਤੂ ਫਿਰ ਵੀ ਜਦੋਂ ਕੱਲ ਪ੍ਰਦੀਪ ਕਲੇਰ ਦੀ ਇੰਟਰਵਿਊ ਨੇ ਇੱਕ ਨਵੀਂ ਸਮੱਸਿਆ ਖੜੀ ਕਰ ਦਿੱਤੀ, ਉਹ ਸਮੱਸਿਆ ਇਹ ਹੈ ਜਿਹੜੀ ਮੈਂ ਸਮਝਦਾ ਕਿ ਪ੍ਰਦੀਪ ਕਲੇਰ ਨੇ ਸੁਖਬੀਰ ਬਾਦਲ ਨੂੰ ਫਸਾ ਦਿੱਤਾ ਕਿ ਉਹ ਜਿਹੜੇ ਦੋਸ਼ ਉਹਨਾਂ ਨੇ ਲਾਏ ਨੇ ਕਿ ਸਮੇਂ-ਸਮੇਂ ਤੇ ਬਾਬੇ ਨੂੰ ਮਿਲਦਾ ਰਿਹਾ, ਚਿੱਠੀ ਦੇ ਵਿੱਚ ਖਿਮਾ ਜਾਚਨਾ ਸ਼ਬਦ ਹੈ ਜਿਹੜਾ ਉਹ ਸੁਖਬੀਰ ਬਾਦਲ ਨੇ ਪਵਾਇਆ, ਅਤੇ ਸੁਖਬੀਰ ਬਾਦਲ ਦਾ ਇਹ ਦੋਸ਼ ਲਾਉਣਾ ਸੁਖਬੀਰ ਬਾਦਲ ਉੱਪਰ ਪ੍ਰਦੀਪ ਕਲੇਰ ਵੱਲੋਂ ਕਿ ਮੈਨੂੰ ਜਦੋਂ ਮਿਲੇ ਤਾਂ ਸੁਖਬੀਰ ਬਾਦਲ ਨੇ ਇਹ ਕਿਹਾ ਕਿ ਜਿਸ ਤਰ੍ਹਾਂ ਤੁਹਾਡਾ ਬਾਬਾ ਉਧਰੋਂ ਸਾਰਾ ਕੁਝ ਕਰਤਾ ਧਰਤਾ ਹੈ ਤਾਂ ਇੱਧਰਲਿਆਂ ਦਾ ਬਾਬਾ ਮੈਂ ਆ।
ਜੀ
ਇਹਦਾ ਮਤਲਬ ਸੁਖਬੀਰ ਬਾਦਲ ਨੇ ਕਿਤੇ ਨਾ ਕਿਤੇ ਇਹ ਗੱਲ ਦੀ, ਇਸ ਗੱਲ ਨਾਲ ਜੇ ਸੱਚ ਹੈ, ਇਹ ਗੱਲ ਦੀ ਪੁਸ਼ਟੀ ਹੋ ਰਹੀ ਹੈ ਕਿ ਜਥੇਦਾਰਾਂ ਨੂੰ ਘਰੇ ਬੁਲਾ ਕੇ ਜਿਵੇਂ ਡਿਕਟੇਟ ਕੀਤਾ ਜਾਂਦਾ ਸੀ, ਜਥੇਦਾਰ ਜਦੋਂ ਸੁਖਬੀਰ ਬਾਦਲ ਖੁਦ ਹੀ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਮੇਰੇ ਕੰਟਰੋਲ 'ਚ ਹੈ, ਮੈਂ ਹੀ ਬਾਬਾ, ਇਸ ਗੱਲ ਨੂੰ ਜਾਂ ਤਾਂ ਸੁਖਬੀਰ ਬਾਦਲ ਡਿਨਾਈ ਕਰਨ। ਹੁਣ ਇਸ ਗੱਲ ਸਾਰੀ ਨੂੰ ਡਿਨਾਈ ਕੌਣ ਕਰ ਰਿਹਾ ਹੈ? ਡਿਨਾਈ ਕਰ ਰਿਹਾ ਉਹ ਇੰਨੇ ਪ੍ਰੈਸ਼ਰ ਥੱਲੇ ਆ ਗਏ ਕਿ ਅੱਜ ਦੋ ਸੁਖਬੀਰ ਬਾਦਲ ਦੇ ਧੜੇ ਦੇ ਜਿਹੜੇ ਦੋ ਵੱਡੇ ਲੀਡਰ ਬਲਵਿੰਦਰ ਸਿੰਘ ਜੀ ਭੂੰਦੜ ਤੇ ਮਹੇਸ਼ਿੰਦਰ ਸਿੰਘ ਜੀ ਗਰੇਵਾਲ, ਤੀਜੇ ਉਹਨਾਂ ਨਾਲ ਬੁਲਾਰੇ ਉਹਨਾਂ ਦੇ ਅਰਸ਼ਦੀਪ ਜੀ ਕਲੇਰ, ਉਹਨਾਂ ਤਿੰਨਾਂ ਨੇ ਬਹੁਤ ਜ਼ੋਰਦਾਰ ਹਮਲਾ ਬੋਲਿਆ ਤੇ ਇੱਕ ਟੀਵੀ ਚੈਨਲ ਤੇ ਉਹਨਾਂ ਨੇ ਪ੍ਰਦੀਪ ਕਲੇਰ ਨੂੰ ਤਿੱਖੇ ਸਵਾਲ ਕੀਤੇ। ਪਰੰਤੂ ਇੱਥੇ ਮੈਂ ਇਹ ਸਮਝਦਾ ਕਿ ਉਹ ਜਿਹੜੇ ਸਵਾਲ ਕੀਤੇ ਉਹ ਅਕਾਲੀ ਦਲ ਦੇ ਸੰਬੰਧ ਚ ਕੀਤੇ। ਅਕਾਲੀ ਦਲ ਨੂੰ ਇਹ ਹੱਕ ਹੈ, ਆਮ ਸਿੱਖ ਸੰਗਤ ਨੂੰ ਇਹ ਹੱਕ ਹੈ ਕਿ ਉਹ ਪ੍ਰਦੀਪ ਕਲੇਰ ਨੂੰ ਇਹ ਸਵਾਲ ਕਰੇ ਕਿ ਭਾਈ ਇਸ ਗੱਲ ਦਾ ਜਵਾਬ ਦੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਉਹਦੇ ਪੱਤਰੇ ਖਿਲਾਰੇ ਗਏ, ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੋਈ, ਉਹਦੇ ਵਿੱਚ ਤੇਰਾ ਰੋਲ ਦੱਸ ਕੀ ਹੈ ਜਿਹੜਾ ਤੂੰ ਵਾਅਦਾ ਮਾਫ ਗਵਾਹ ਬਣਿਆ। ਵਾਅਦਾ ਮਾਫ ਗਵਾਹ ਟੈਕਨੀਕਲੀ ਭੰਗੂ ਸਾਹਿਬ ਉਹ ਬਣ ਸਕਦਾ ਹੈ ਜਿਹੜਾ ਬੰਦਾ ਦੋਸ਼ੀ ਹੈ।
ਜੀ
ਇਸ ਕਰਕੇ ਇਹ ਉਹਦਾ ਦੱਸਣਾ ਬਣਦਾ ਵੀ ਇਹ ਦੋਸ਼ 'ਚ ਤੇਰਾ ਕੀ ਰੋਲ ਹੈ। ਪਰੰਤੂ ਇਸ ਦੋਸ਼ ਦੇ ਥੱਲੇ ਸੁਖਬੀਰ ਬਾਦਲ ਨੂੰ ਬਰੀ ਨਹੀਂ ਕੀਤਾ ਜਾ ਸਕਦਾ ਕਿ ਜਦੋਂ ਅਕਾਲ ਤਖਤ ਦੇ ਹੁਕਮਨਾਮੇ ਦੇ ਅਨੁਸਾਰ ਡੇਰਾ ਸੱਚਾ ਸੌਦਾ ਰਾਮ ਰਹੀਮ ਨਾਲ ਕਿਸੇ ਕਿਸਮ ਦਾ ਵੀ ਕੋਈ ਸਿੱਖਾਂ ਵੱਲੋਂ ਸੰਬੰਧ ਨਹੀਂ ਰੱਖਿਆ ਜਾ ਸਕਦਾ, ਤਾਂ ਸੁਖਬੀਰ ਬਾਦਲ ਉਸ ਨੂੰ ਕਿਵੇਂ ਮਿਲੇ, ਕਦੋਂ ਮਿਲੇ? ਜਾਂ ਤੇ ਸੁਖਬੀਰ ਬਾਦਲ ਉਹਨਾਂ ਨੂੰ ਸੁਖਬੀਰ ਬਾਦਲ ਖੁਦ ਡਿਨਾਈ ਕਰਨ, ਹਾਲੇ ਤੇ ਸਪੋਕਸਪਰਸਨ ਡਿਨਾਈ ਕਰ ਰਹੇ ਨੇ ਜਾਂ ਅਕਾਲੀ ਦਲ ਦੇ ਲੀਡਰ ਡਿਨਾਈ ਕਰ ਰਹੇ ਨੇ ਵੀ ਇਹ ਗੱਲਾਂ ਝੂਠੀਆਂ ਨੇ, ਪਰੰਤੂ ਜਾਂ ਤੇ ਸੁਖਬੀਰ ਬਾਦਲ ਡਿਨਾਈ ਕਰਨ ਬਾਹਰ ਆ ਕੇ। ਅੱਛਾ, ਇਹ ਗੱਲ ਦਾ ਹਾਲੇ ਦਬਾਅ ਰਹੇਗਾ ਸਿੱਖ ਸੰਗਤਾਂ 'ਚ। ਦੇਖੋ, ਮੈਨੂੰ ਨਹੀਂ ਪਤਾ, ਆਪਾਂ ਇੱਕ ਇਸ ਗੱਲ ਨੂੰ ਸੱਚੀ ਨਹੀਂ ਸਮਝ ਸਕਦੇ। ਜੇਕਰ ਸੁਖਬੀਰ ਬਾਦਲ ਤਰਕ ਨਾਲ ਇਹ ਗੱਲਾਂ ਨੂੰ ਖੁਦ ਡਿਨਾਈ ਕਰਦੇ ਨੇ ਤੇ ਪ੍ਰਦੀਪ ਕਲੇਰ ਕੋਲ ਕੋਈ ਸਬੂਤ ਨਹੀਂ ਬਚਦੇ ਉਹ ਸਾਬਤ ਕਰ ਸਕੇ ਕਿ ਹਾਂ ਬਾਬੇ ਨੂੰ ਮਿਲੇ ਨੇ, ਤਦ ਸੁਖਬੀਰ ਬਾਦਲ ਤੇ ਦਬਾਅ ਘਟੇਗਾ। ਅਦਰਵਾਈਜ਼ ਜੇਕਰ ਕੋਈ ਹੋਰ ਵਿਅਕਤੀ, ਕਿਉਂਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਸਪੈਸ਼ਲੀ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ, ਸਾਰੇ ਅਧਿਕਾਰ ਇਹਨਾਂ ਕੋਲ ਹੁੰਦੇ ਸਨ, ਇਹ ਕਿਸੇ ਕਮੇਟੀ ਨਾਲ ਸਲਾਹ ਕਰਕੇ ਨਹੀਂ ਸੀ ਫੈਸਲੇ ਲੈਂਦੇ, ਇਕੱਲੇ ਫੈਸਲੇ ਲੈਂਦੇ ਸੀ। ਤੇ ਇਹ ਫੈਸਲੇ ਵੀ ਜੇਕਰ ਸੱਚ ਨੇ ਤਾਂ ਸੁਖਬੀਰ ਬਾਦਲ ਨੇ ਇਕੱਲੇ ਲਏ ਹੋਣਗੇ ਕਿ ਬਾਬੇ ਕੋਲੇ ਜਾਣਾ ਹੈ ਜਾਂ ਨਹੀਂ ਜਾਣਾ, ਬਾਬੇ ਕੋਲ ਕੀ ਸ਼ਰਤਾਂ ਰੱਖਣੀਆਂ ਨੇ, ਕੀ ਗੱਲ ਕਰਨੀ ਹੈ, ਕਦੋਂ ਮਾਫ ਕਰਨਾ, ਕਦੋਂ ਨਹੀਂ ਕਰਨਾ। ਜਿਵੇਂ ਦੀਆਂ ਗੱਲਾਂ ਪ੍ਰਦੀਪ ਕਲੇਰ ਵੱਲੋਂ ਕੀਤੀਆਂ ਜਾ ਰਹੀਆਂ ਨੇ, ਤਾਂ ਇਹ ਜ਼ਰੂਰ ਹੈ ਕਿ ਬਾਕੀ ਕੋਈ ਬੰਦਾ ਜਾਂ ਵਰਕਿੰਗ ਕਮੇਟੀ ਦੇ ਮੈਂਬਰ ਇਹ ਦੱਸਣ ਦੇ ਯੋਗ ਨਹੀਂ ਹੈਗੇ ਕਿ ਉਹਨਾਂ ਵੱਲੋਂ ਇਹ ਰਲ ਕੇ ਫੈਸਲਾ ਲਿਆ ਗਿਆ, ਇਹ ਅਕਾਲੀ ਦਲ ਦੀ ਨੀਤੀ ਸੀ ਜਾਂ ਸੁਖਬੀਰ ਬਾਦਲ ਦੀ ਨੀਤੀ ਸੀ। ਸੋ ਇਸ ਕਰਕੇ ਦਿੱਕਤ ਇੱਥੇ ਜ਼ਰੂਰ ਆਏਗੀ। ਇਸ ਵਿੱਚ ਉਹਨਾਂ ਨੂੰ ਦੱਸਣਾ ਬਣਦਾ ਕਿ ਉਹ ਸਾਰਾ ਕੁਝ ਕੀ ਹੋਇਆ। ਇਸ ਦਬਾਅ ਕਰਕੇ ਮੈਨੂੰ ਲੱਗਦਾ ਫੇਰ ਦੁਬਾਰਾ ਉਹਨਾਂ ਤੇ ਪ੍ਰਭਾਵ ਰੱਖਣ ਲਈ ਜਿਹੜਾ ਆਪਣੇ ਜਥੇਦਾਰ ਜੀਆਂ ਤੇ ਇਹ ਸਾਰਾ ਕੁਝ ਇਸ ਲਈ ਇਹ ਘਟਨਾ ਵਾਪਰੀ ਹੈ। ਮੈਂ ਇਹਨੂੰ ਏਦਾਂ ਸਮਝਦਾ ਕਿ ਉਸ ਦਬਾਅ ਥੱਲੇ ਆ ਕੇ ਇਹਨਾਂ ਨੇ ਵੀ ਕਾਹਲ ਵਿੱਚ ਫੈਸਲਾ ਲਿਆ। ਉਹ ਕਾਹਲ ਦੇ ਦੋ ਕਾਰਨ ਨੇ, ਇੱਕ ਤਾਂ ਇਹਨਾਂ ਨੂੰ ਕੋਈ ਨੋਟਿਸ ਨਹੀਂ ਜਾਰੀ ਕੀਤਾ ਗਿਆ, ਨੋਟਿਸ ਦਾ ਜਵਾਬ ਨਹੀਂ ਉਡੀਕਿਆ ਗਿਆ, ਅਤੇ ਇਸ ਤੋਂ ਵੀ ਅੱਗੇ ਜਾ ਕੇ ਜਿਹੜੇ ਉਸ ਡਿਸਪਲਿਨਰੀ ਕਮੇਟੀ ਦੇ ਤੀਸਰੇ ਮੈਂਬਰ ਨੇ ਉਹਨਾਂ ਨੂੰ ਫੋਨ ਤੇ ਹੀ ਕੰਸਲਟ ਕੀਤਾ ਗਿਆ, ਜੋ ਦੱਸਿਆ ਜਾ ਰਿਹਾ ਹੈ। ਇਹ ਉਹੀ ਪੁਰਾਣੀ ਅਕਾਲੀ ਦਲ ਦੀ ਰਵਾਇਤ ਹੈ ਕਿ ਜੋ ਕੁਝ ਪ੍ਰਧਾਨ ਜੀ ਚਾਹੁੰਦੇ ਨੇ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਫੈਸਲਾ ਲੈਣ, ਉਹਦਾ ਕੋਈ ਕਿੰਤੂ ਪਰੰਤੂ ਨਹੀਂ। ਉਹ ਸੰਵਿਧਾਨ ਦੀ ਵਿਧੀ ਅਨੁਸਾਰ ਹੈ ਨਹੀਂ ਹੈ। ਚਾਹੀਦਾ ਇਹ ਸੀ ਕਿ ਜੇਕਰ ਇੰਨਾ ਡਿਲੇ ਹੋ ਗਿਆ ਸੀ ਜਾਂ ਤੇ ਇਹ ਪਹਿਲਾਂ ਹੀ ਕੱਢ ਦਿੰਦੇ ਕਿ ਜਦੋਂ ਪ੍ਰੈਜ਼ੀਡੀਅਮ ਬਣ ਗਈ ਇਸ ਕਰਕੇ ਹੁਣ ਉਹ ਉਹਨਾਂ ਦੀ ਵੱਖਰੀ ਜਥੇਬੰਦੀ ਬਣ ਗਈ, ਉਹਨੂੰ ਰੱਖਣਾ ਹੀ ਨਹੀਂ ਬਣਦਾ। ਜੇਕਰ ਉਦੋਂ ਨਹੀਂ ਕੱਢਿਆ ਤਾਂ ਫਿਰ ਨੋਟਿਸ ਦੇ ਕੇ ਜਵਾਬ ਲੈ ਕੇ ਕੱਢਣਾ ਬਣਦਾ ਸੀ ਵਿਧੀ ਵਿਧਾਨ ਅਨੁਸਾਰ। ਇਸ ਕਰਕੇ ਇਹ ਕਾਹਲ ਵਿੱਚ ਫੈਸਲਾ ਲਿਆ ਗਿਆ। ਮੈਨੂੰ ਲੱਗਦਾ ਹੈ ਕਿ ਇਸ ਸਥਿਤੀ ਵਿੱਚ ਸੁਖਬੀਰ ਬਾਦਲ ਜਾਤੀ ਤੌਰ ਤੇ ਗੰਭੀਰ ਸੰਕਟ ਵਿੱਚ ਫਸ ਗਏ ਨੇ, ਜਿੱਥੇ ਪਹਿਲਾਂ ਵੀ ਉਹਨਾਂ ਨੂੰ ਇਹ ਚੀਜ਼ ਹੈ ਜਿਹੜੀ ਉਹ ਖਹਿੜਾ ਨਹੀਂ ਛੱਡ ਰਹੀ।
ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਇਸ਼ੂ ਹੈ, ਇਹਦੇ ਨਾਲ ਹੀ ਹੁਣ ਇਹ ਨਵਾਂ ਇਸ਼ੂ ਵੀ ਉਹਨਾਂ ਦਾ ਖਹਿੜਾ ਨਹੀਂ ਛੱਡੇਗਾ।
ਜੀ,
ਮੈਂ ਇਹਨੂੰ ਏਦਾਂ ਸਮਝਦਾ। ਜੇ ਕੋਈ ਸਵਾਲ ਹੈ ਤਾਂ ਦੱਸੋ
ਜੀ। ਪਰ ਧਾਲੀਵਾਲ ਸਾਹਿਬ, ਗੱਲ ਜਿਵੇਂ ਹੁਣ ਪ੍ਰਦੀਪ ਕਲੇਰ ਹੋਰਾਂ ਦੀ ਇੰਟਰਵਿਊ ਹੈ, ਉਸ ਇੰਟਰਵਿਊ ਨੇ ਅਕਾਲੀ ਦਲ ਫਸਾਤਾ ਤੇ ਦੂਜੇ ਪਾਸੇ ਇਹਨਾਂ ਨੇ ਐਕਸ਼ਨ ਲੈਂਦਿਆਂ ਜਿਹੜਾ ਬਾਗੀ ਖੇਮਾ ਸੀ ਉਹਨੂੰ ਬਾਹਰ ਦਾ ਰਸਤਾ ਦਿਖਾਤਾ, ਝਟਕਾਤੇ ਸਾਰੇ ਪਾਰਟੀ ਦੇ ਵਿੱਚੋਂ।
ਜੀ। ਹਾਂਜੀ ਜੀ
ਹੁਣ ਦੂਜੇ ਖੇਮੇ ਕੋਲ ਕੀ ਰਾਹ ਬਚਦਾ?
ਜੀ।
ਕੀ ਇਹ ਕੋਈ ਨਵਾਂ ਸੰਗਠਨ ਖੜਾ ਕਰਨਗੇ ਜਾਂ ਫਿਰ ਇਹਨਾਂ ਦੀ ਲੜਾਈ ਹੋਊਗੀ ਕਿ ਪਾਰਟੀ ਦਾ ਸਿੰਬਲ ਹੁਣ ਸਾਡੇ ਕੋਲ ਆਵੇ, ਮੇਨ ਦਫ਼ਤਰ ਸਾਡੇ ਕੋਲ ਆਵੇ?
ਦੇਖੋ, ਇਹਦੇ ਵਿੱਚ ਦੋ ਗੱਲਾਂ ਬੜੀਆਂ ਇੰਪੋਰਟੈਂਟ ਨੇ ਕਰਨ ਵਾਲੀਆਂ। ਇੱਕ ਤਾਂ ਇਹ ਕਿ ਜਿਹੜਾ ਅਕਾਲੀ ਦਲ ਨੇ, ਅਕਾਲੀ ਦਲ ਦੇ ਬੁਲਾਰੇ ਨੇ ਵੀ ਤੇ ਬਲਵਿੰਦਰ ਸਿੰਘ ਭੂੰਦੜ ਤੇ ਮਹੇਸ਼ਿੰਦਰ ਗਰੇਵਾਲ ਜਿਹੜੇ ਉਹ ਇੰਟਰਵਿਊ ਦੇ ਵਿੱਚ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਤੇ ਦੋਸ਼ ਲਾਇਆ ਕਿ ਇਹ ਵਾਅਦਾ ਮਾਫ ਗਵਾਹ ਬਣਾਉਣ ਵਿੱਚ ਵੀ ਤੇ ਇਹ ਸਾਰੀਆਂ ਸਟੇਟਮੈਂਟਸ ਦਵਾਉਣ ਵਿੱਚ ਵੀ ਇਹ ਜਿਹੜਾ ਸ਼ੜਯੰਤਰ ਹੈ, ਇਹ ਕਿਤੇ ਨਾ ਕਿਤੇ ਉਹਨਾਂ ਵੱਲੋਂ ਦੋਸ਼ ਲਾਇਆ ਗਿਆ ਕਿ ਇਹ ਸਕ੍ਰਿਪਟ ਜਿਹੜੀ ਘੜੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ ਹੈ। ਹੋ ਵੀ ਸਕਦੀ ਹੈ, ਕਿਉਂਕਿ ਜੇਕਰ ਅਕਾਲੀ ਦਲ ਦਾ ਪ੍ਰਧਾਨ ਐਦਾਂ ਜਿੱਦਾਂ ਦੇ ਦੋਸ਼ ਲੱਗੇ ਨੇ ਉਹ ਜੇ ਸੱਚ ਨੇ, ਕਿ ਜੇਕਰ ਉਹ ਐਦਾਂ ਬਾਬੇ ਨੂੰ ਮਿਲ ਸਕਦਾ ਹੈ ਤਾਂ ਮਤਲਬ ਆਮ ਆਦਮੀ ਪਾਰਟੀ ਵੀ ਆਪਣਾ ਸਿਆਸਤ ਕਿਉਂ ਨਹੀਂ ਕਰ ਸਕਦੀ? ਉਹਨਾਂ ਨੂੰ ਵੀ ਅਧਿਕਾਰ ਹੈ ਨਾ, ਸਿਆਸਤ ਉਹ ਵੀ ਕਰਨਗੇ। ਤੇ ਹੁਣ ਅਗਲਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਕੀ ਕਰੇਗਾ, ਅਕਾਲੀ ਦਲ ਉਸ ਤੋਂ ਬਾਅਦ ਦੀ ਗੱਲ ਹੈ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਜਥੇਦਾਰ ਜੀਆਂ ਤੇ ਬਹੁਤ ਵੱਡਾ ਪ੍ਰੈਸ਼ਰ ਆ ਗਿਆ। ਜਥੇਦਾਰ ਜਿਹੜੇ ਪੰਜ ਜਥੇਦਾਰ ਫੈਸਲਾ ਲੈ ਸਕਦੇ ਸੀ, ਉਹਦੇ ਵਿੱਚ ਦੋ ਤਖਤਾਂ ਦੇ ਜਥੇਦਾਰ ਪਹਿਲਾਂ ਹੀ ਪਾਰਟੀਸਪੇਟ ਕਰਨ ਤੋਂ ਲੱਗ ਰਿਹਾ ਵੀ ਮੁਨੱਕਰ ਨੇ ਜਾਂ ਉਹ ਇਹਨਾਂ ਮੁਤਾਬਕ ਨਹੀਂ ਚੱਲਣਗੇ। ਵਨ। ਦੂਜਾ ਇਸ਼ੂ, ਇੱਕ ਤਖਤ ਦੇ ਜਥੇਦਾਰ ਜਿਹੜੇ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਸੀਗੇ, ਉਹ ਵੀ ਏਦਾਂ ਲੱਗ ਰਿਹਾ ਹੈ ਕਿ ਸ਼ਾਇਦ ਉਹ ਇੱਕ ਸੁਰ ਨਹੀਂ ਹੋਣਗੇ ਇਸ ਫੈਸਲੇ 'ਚ। ਇਹ ਇਕਸੁਰਤਾ ਨਾ ਹੋਣ ਕਰਕੇ ਹੀ ਇਹ ਡਿਲੇ ਹੋ ਰਿਹਾ, ਨਹੀਂ ਇਹ ਅਕਾਲੀ ਦਲ ਨੇ ਆਪਣੇ ਮੁਤਾਬਕ ਫੈਸਲਾ ਅਨਾਉਂਸ ਕਰਵਾ ਲੈਣਾ ਸੀ। ਸੋ ਇਸ ਕਰਕੇ ਸਭ ਤੋਂ ਵੱਡਾ ਜਿਹੜਾ ਪ੍ਰੈਸ਼ਰ ਹੈ, ਦਬਾਅ ਹੈ, ਉਹ ਜਥੇਦਾਰ ਜੀਆਂ ਤੇ ਬਣਿਆ ਹੋਏਗਾ। ਇਸ ਸਥਿਤੀ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਕੋਈ ਵੀ ਫੈਸਲਾ ਜਿਹੜਾ ਸੰਗਤ ਨੂੰ ਨਾ ਮਨਜ਼ੂਰ ਹੋਇਆ, ਇਹੋ ਜਿਹਾ ਫੈਸਲਾ ਲਿਆ ਜਾਂਦਾ ਹੈ, ਤਾਂ ਅਕਾਲ ਤਖਤ ਵਰਗੀ ਸੰਸਥਾ ਨੂੰ ਵੀ ਢਾਹ ਲੱਗ ਸਕਦੀ ਹੈ। ਮੈਂ ਅਰਦਾਸ ਕਰਦਾ ਕਿ ਪਰਮਾਤਮਾ ਇਸ ਤਰ੍ਹਾਂ ਨਾ ਕਰੇ, ਸੁਮੱਤ ਬਖਸ਼ੇ ਸਾਰਿਆਂ ਨੂੰ ਕਿ ਇਹ ਸਾਰਾ ਕੁਝ ਠੀਕ ਹੋ ਜਾਵੇ। ਪਰੰਤੂ ਮੈਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਇਸ ਵਿੱਚ ਉਸ ਸੰਸਥਾ ਨੂੰ ਢਾਹ ਲੱਗ ਸਕਦੀ ਹੈ। ਜਿੱਥੋਂ ਤੱਕ ਤੁਸੀਂ ਬਾਗੀ ਅਕਾਲੀ ਦਲ ਜਾਂ ਉਹਨੂੰ ਬਾਦਲ ਅਕਾਲੀ ਦਲ ਕਹੋ ਜਾਂ ਸ਼੍ਰੋਮਣੀ ਅਕਾਲੀ ਦਲ ਕਹੋ ਜਾਂ ਕਥਿਤ ਬਾਗੀ ਧੜਾ ਕਹਿ ਲਓ, ਜਿੱਥੋਂ ਤੱਕ ਇਹ ਹੈ ਵੀ ਉਹਨਾਂ ਦੀ ਦਫੇੜ ਹੋਣ ਦਾ, ਦਫੇੜ ਤੇ ਉਹ ਲਗਭਗ ਹੋ ਗਿਆ। ਉਹਨਾਂ ਨੇ ਤਾਂ ਸਿਰਫ ਇੱਕੋ ਹੀ ਗੱਲ ਤੇ ਜ਼ੋਰ ਰੱਖਣਾ ਹੈ ਕਿ ਜੇਕਰ ਇਸ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਨਹੀਂ ਰਹਿੰਦੇ ਤਾਂ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ, ਉਹਨਾਂ ਦਾ ਕੀ ਰੋਲ ਹੋਏਗਾ, ਉਹ ਬਾਗੀ ਧੜੇ ਨੂੰ ਕਿੰਨੀ ਸਪੋਰਟ ਕਰਨਗੇ, ਕੀ ਚੋਣਾਂ ਤੋਂ ਪਹਿਲਾਂ, ਚੋਣਾਂ ਅਜੇ ਦੂਰ ਨੇ, ਕੀ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤਾਂ ਨਹੀਂ ਕਰਾ ਦੇਣਗੇ? ਜੇਕਰ ਇਹ ਸਾਰੇ ਇਸ ਕਿਸਮ ਨਾਲ ਆਮ ਆਦਮੀ ਪਾਰਟੀ ਵੀ ਖਿਲਾਫ ਹੈ, ਭਾਰਤੀ ਜਨਤਾ ਪਾਰਟੀ ਵੀ ਸੁਖਬੀਰ ਦੇ ਖਿਲਾਫ ਹੈ, ਬਾਗੀ ਧੜਾ ਵੀ ਖਿਲਾਫ ਹੈ, ਸਿੱਖ ਸੰਗਤਾਂ ਦੇ ਵਿੱਚ ਪਹਿਲਾਂ ਹੀ ਉਹਨਾਂ ਦੀ ਪੋਜੀਸ਼ਨ ਕੋਈ ਬਹੁਤ ਅੱਛੀ ਨਹੀਂ, ਤੇ ਇਸ ਪੋਜੀਸ਼ਨ ਤੋਂ ਬਾਅਦ ਉਹਦੇ ਵਿੱਚ ਹੋਰ ਗਿਰਾਵਟ ਆਏਗੀ। ਇਹਦੇ ਨਾਲ ਹੋ ਸਕਦਾ ਹੈ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਲੜਾਈ ਹੈ, ਉਸ ਲੜਾਈ 'ਚ ਨਿਤਾਰਾ ਕਿਵੇਂ ਹੁੰਦਾ ਹੈ, ਇਹ ਜ਼ਿਆਦਾ ਤੈਅ ਕਰਨ ਵਾਲੀ ਗੱਲ ਹੋਏਗੀ ਔਰ ਤੈਅ ਕਰੇਗੀ ਕਿ ਇਹਦੇ ਵਿੱਚ ਕੀ ਵਾਪਰੇਗਾ। ਸੋ ਇਸ ਕਰਕੇ ਹੁਣ ਇਹਦੇ ਵਿੱਚ ਇਹ ਲੜਾਈ ਬਾਗੀ ਧੜੇ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਨਹੀਂ ਰਹੀ। ਇਸ ਲੜਾਈ ਦੇ ਵਿੱਚ ਆਮ ਆਦਮੀ ਪਾਰਟੀ ਵੀ ਕੁੱਦ ਗਈ, ਭਾਰਤੀ ਜਨਤਾ ਪਾਰਟੀ ਪਹਿਲਾਂ ਹੀ ਕੁੱਦੀ ਹੋਈ ਹੈ, ਜਿਹੜੇ ਹੋਰ ਬਾਗੀ ਅਕਾਲੀ ਧੜੇ ਨੇ ਉਹ ਬਾਦਲ ਪਰਿਵਾਰ ਦੇ ਖਿਲਾਫ ਪਹਿਲਾਂ ਹੀ ਕੁੱਦੇ ਹੋਏ ਨੇ, ਤੇ ਨਵਾਂ ਇਸ਼ੂ ਜਿਹੜਾ ਖੜਾ ਕੀਤਾ ਹੈ ਉਹ ਚਾਹੇ ਅਕਾਲੀ ਦਲ ਦਾ ਜਿਹੜਾ ਦੋਸ਼ ਹੈ ਬਾਦਲ ਅਕਾਲੀ ਦਲ ਦਾ, ਜੇਕਰ ਉਹ ਸੱਚ ਵੀ ਹੋਵੇ ਕਿ ਪ੍ਰਦੀਪ ਕਲੇਰ ਕਿਤੇ ਨਾ ਕਿਤੇ ਉਹ ਸਵਾਲਾਂ ਦਾ ਜਵਾਬ ਦੇਣ ਤੋਂ ਟਾਲਾ ਵੱਟ ਰਿਹਾ ਹੈ, ਪਰੰਤੂ ਪ੍ਰਦੀਪ ਕਲੇਰ ਦੇ ਸਵਾਲਾਂ ਦਾ ਜਵਾਬ ਤਾਂ ਦੇਣਾ ਪਏਗਾ, ਸੁਖਬੀਰ ਬਾਦਲ ਨੂੰ ਦੇਣਾ ਪਏਗਾ। ਸੋ ਉਹ ਸੰਕਟ ਉਸ ਤੋਂ ਵੀ ਗੰਭੀਰ ਹੈ। ਸੋ ਇਸ ਕਰਕੇ ਹੁਣ ਵੱਡੀ ਚੁਣੌਤੀ ਇੱਥੇ ਆਏਗੀ, ਉਹਦੇ ਵਿੱਚ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਗੱਲ ਕਿੱਧਰ ਨੂੰ ਜਾਏਗੀ। ਹਾਲੇ 2 ਦਿਨਾਂ ਦੇ ਵਿੱਚ ਤਾਂ ਨਹੀਂ ਮੈਂ ਕਹਿ ਸਕਦਾ ਵੀ ਇਹ ਸਾਫ਼ ਹੋ ਜਾਏਗੀ, ਪਰ ਇਹ ਜ਼ਰੂਰ ਹੈ ਕਿ ਇਹ ਸੰਕਟ ਗੰਭੀਰ ਜ਼ਰੂਰ ਹੋ ਗਿਆ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਸੁਖਬੀਰ ਬਾਦਲ ਜਾਤੀ ਤੌਰ ਤੇ ਕਮਜ਼ੋਰ ਹੋਣਗੇ। ਮੈਂ ਇਹਨੂੰ ਏਦਾਂ ਸਮਝਦਾ। ਜੀ ਜੀ ਭੰਗੂ ਸਾਹਿਬ
ਜੀ, ਜਥੇਦਾਰ ਸਾਹਿਬ ਵੀ ਵਿੱਚ ਵਿਚਾਲੇ ਜੇ ਫਸ ਗਏ, ਹੁਣ ਉਹ ਫੈਸਲਾ ਵੀ ਜਿਵੇਂ ਦੇਖੋ ਕਿ ਧਾਲੀਵਾਲ ਸਾਹਿਬ, ਜੇਕਰ ਆਪਾਂ ਸਟੇਟ ਫਾਰਵਰਡ ਗੱਲ ਕਰੀਏ ਕਿ ਬਿਲਕੁਲ ਹੁੰਦੀ ਰਹੀ ਇਹ ਗੱਲ, ਲੋਕ ਇਸ ਗੱਲ ਨੂੰ ਸਵੀਕਾਰ ਕਰਦੇ ਨੇ ਕਿ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਕਬਜ਼ੇ ਦੇ ਵਿੱਚ ਨੇ, ਤੇ ਇਸੇ ਕਰਕੇ ਹੁਣ ਲੋਕ ਸਵਾਲ ਵੀ ਕਰਦੇ ਨੇ ਕਿ ਜਥੇਦਾਰ ਸਾਹਿਬ ਕੀ ਫੈਸਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਲੈ ਸਕਦੇ ਨੇ? ਉਹ ਫੈਸਲਾ ਜਥੇਦਾਰ ਦਾ ਤਾਂ ਜੀ।
ਦੇਖੋ, ਇਹ ਗੱਲ ਮੈਂ ਪਹਿਲਾਂ ਸਪਸ਼ਟ ਕੀਤੀ, ਹੋਰ ਸਪਸ਼ਟ ਕਰ ਦੇਣਾ ਕਿ ਜੇਕਰ ਜਥੇਦਾਰ ਅਕਾਲ ਤਖਤ ਤੇ ਉਸ ਦੀ ਟੀਮ ਕਹਿ ਲਓ, ਬਾਕੀ ਜਥੇਦਾਰ ਸਾਹਿਬਾਨ, ਉਹਨਾਂ ਦਾ ਫੈਸਲਾ ਜੇਕਰ ਕਿਤੇ ਸੰਗਤ ਨੂੰ ਨਾ ਮਨਜ਼ੂਰ ਹੋਇਆ, ਜਿਵੇਂ ਉਹ ਫੈਸਲਾ ਵਾਪਸ ਲੈਣਾ ਪੈ ਗਿਆ ਸੀ ਨਾ ਮਾਫੀ ਵਾਲਾ, ਜੇਕਰ ਉਹ ਫੈਸਲਾ ਸੰਗਤ ਨੂੰ ਨਾ ਮਨਜ਼ੂਰ ਹੋਇਆ, ਤਦ ਸ਼੍ਰੋਮਣੀ ਅਕਾਲੀ ਦਲ ਬਾਦਲ ਬਿਲਕੁਲ ਹੋਰ ਵੀ ਹਾਸ਼ੀਏ ਤੇ ਚਲਾ ਜਾਊਗਾ।
ਜੀ ਜੀ,
ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ। ਸੋ ਇਸ ਕਰਕੇ ਤਾਂਹੀਓ ਮੈਂ ਕਿਹਾ ਕਿ ਸਭ ਤੋਂ ਵੱਡਾ ਪ੍ਰੈਸ਼ਰ ਜਥੇਦਾਰ ਜੀਆਂ ਤੇ ਆ ਗਿਆ ਜੀ।
ਜੀ ਬਿਲਕੁਲ। ਤੇ ਧਾਲੀਵਾਲ ਸਾਹਿਬ, ਦੇਖੋ ਕਿ ਜਿਹੜਾ ਵੋਟਾਂ ਦਾ ਗਰਾਊਂਡ ਹੈ, ਉਹ ਗਰਾਊਂਡ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਹੀ ਖੁੱਸ ਚੁੱਕਿਆ। ਹੁਣ ਜਿਹੜੀ ਇਹ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਇਖਲਾਕ ਦੇ ਉੱਪਰ ਆ ਗਈ। ਤੇ ਦਾਗ ਸ਼੍ਰੋਮਣੀ ਅਕਾਲੀ ਦਲ ਦਾਮਨ ਦੇ ਉੱਪਰ ਇਹੋ ਜਿਹੇ ਲੱਗਦੇ ਜਾ ਰਹੇ ਨੇ ਕਿ ਜਿਹੜੇ ਧੋਏ ਨਹੀਂ ਜਾ ਸਕਦੇ। ਕੀ ਲੱਗਦਾ ਕਿ ਹੈ ਕੋਈ ਗੁੰਜਾਇਸ਼?
ਉਹ ਸਾਹਮਣੇ ਜਿਹੜਾ ਅੱਜ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੂੰ ਦੇਖੋ ਕਿੱਦੇ ਦਾ ਸੰਕਟ ਚੱਲ ਰਿਹਾ ਹੈ, ਇਸ ਕਿਸਮ ਨਾਲ ਮਹੇਸ਼ਿੰਦਰ ਬਾਦਲ ਜਾਂ ਆਪਣੀ ਉਹ ਪਲਵਿੰਦਰ ਸਿੰਘ ਭੁੰਦੜ ਇਸ ਕਿਸਮ ਨਾਲ ਪ੍ਰੈਸ ਕਾਨਫਰੰਸ ਕਰਦੇ ਟੀਵੀ ਤੇ ਕਦੇ ਪਹਿਲਾਂ ਅੱਗੇ ਨਹੀਂ ਆਏ, ਉਹਨਾਂ ਨੂੰ ਅੱਗੇ ਕਿਉਂ ਆਉਣਾ ਪਿਆ?
ਜੀ।
ਇਹਦਾ ਮਤਲਬ ਸਿੱਧਾ ਸਾਫ਼ ਦਿਖਾਈ ਦੇ ਰਿਹਾ ਕਿ ਸਾਰੇ ਦਬਾਅ 'ਚ ਆ ਗਏ, ਪ੍ਰੈਸ਼ਰ 'ਚ ਨੇ ਉਹ ਸਾਰੇ। ਇਹ ਸਾਫ਼-ਸਾਫ਼ ਇਹ ਗੱਲ ਹੈ। ਤੇ ਜੇਕਰ ਕਿ ਅਕਾਲ ਤਖਤ ਦੇ ਜਥੇਦਾਰ ਜੀ ਜਲਦੀ ਫੈਸਲਾ ਨਹੀਂ ਸੁਣਾਉਂਦੇ, ਤੇ ਜਿਹੜਾ ਫੈਸਲਾ ਹੈ ਜੇਕਰ ਕਿਤੇ ਉਹ ਸੰਗਤਾਂ ਨੂੰ ਮਨਜ਼ੂਰ ਨਾ ਹੋਇਆ, ਇਹਦੇ ਨਾਲ ਮੈਨੂੰ ਇਹ ਲੱਗ ਰਿਹਾ ਕਿ ਅਕਾਲੀ ਦਲ ਦੇ ਨਾਲ ਨਾਲ ਸੁਖਬੀਰ ਬਾਦਲ ਦਾ ਜਾਤੀ ਤੌਰ ਤੇ, ਸਿਆਸੀ ਤੌਰ ਤੇ ਵੱਡਾ ਨੁਕਸਾਨ ਹੋਏਗਾ।
ਜੀ ਬਿਲਕੁਲ ਬਿਲਕੁਲ।
ਜੀ
ਸੋ ਧਾਲੀਵਾਲ ਸਾਹਿਬ, ਬਿਲਕੁਲ ਸਥਿਤੀ ਤਾਂ ਆਹੀ ਬਣ ਗਈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਹੁਣ ਕਿ ਨਾ ਅੱਗੇ ਨਾ ਪਿੱਛੇ, ਤੇ ਵਿੱਚ ਵਿਚਾਲੇ ਫਸ ਗਏ। ਇਖਲਾਕ ਦੀ ਵੀ ਗੱਲ ਆ ਗਈ, ਉਧਰ ਪਾਰਟੀ ਤੋਂ ਫਾੜ ਹੋ ਗਈ, ਲੋਕਾਂ ਦੇ ਵਿੱਚ ਨਕਾਰੇ ਗਏ।
ਨਹੀਂ, ਉਸ ਤੋਂ ਬਿਨਾਂ ਹੁਣ ਤੱਕ ਜਦੋਂ ਅਕਾਲੀ ਦਲ ਦੀ ਦਫੇੜ ਦਾ ਟੌਹੜਾ ਸਾਹਿਬ ਵੇਲੇ ਪਹਿਲਾਂ ਵੀ ਪੁਰਾਣਾ ਇਸ਼ੂ ਆਇਆ, ਉਦੋਂ ਅਕਾਲੀ ਦਲ ਦੇ ਹੱਥ 'ਚ ਸੱਤਾ ਸੀ, ਕੇਂਦਰ ਦੀ ਸੱਤਾ ਨੇ ਵੀ ਅਕਾਲੀ ਦਲ ਨੂੰ ਮਦਦ ਕੀਤੀ।
ਜੀ।
ਹੁਣ ਨਾ ਸਟੇਟ ਦੀ ਸੱਤਾ ਅਕਾਲੀ ਦਲ ਦੀ ਮਦਦ ਕਰ ਰਹੀ ਹੈ, ਨਾ ਕੇਂਦਰ ਦੀ ਸੱਤਾ ਮਦਦ ਕਰ ਰਹੀ ਹੈ। ਇਹ ਵੀ ਇੱਕ ਮਤਲਬ ਕੁਦਰਤੀ ਸਿਚੁਏਸ਼ਨ ਇਦਾਂ ਦੀ ਬਣੀ ਹੈ, ਇਹਦਾ ਵੀ ਹੋਰ ਪ੍ਰੈਸ਼ਰ ਹੈ। ਔਰ ਜੇਕਰ ਇਹ ਸੱਤਾ ਇਹਨਾਂ ਦੇ ਉਲਟ ਭੁਗਤ ਜਾਂਦੀ ਹੈ ਸਟੇਟ ਦੀ ਤੇ ਕੇਂਦਰ ਦੀ, ਤਾਂ ਹੋ ਸਕਦਾ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਜਾਣ ਤੇ ਸ਼੍ਰੋਮਣੀ ਕਮੇਟੀ ਦੀ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਗਲਬਾ ਜਿਹੜਾ ਹੈ ਉਹ ਗੁਰਦੁਆਰਾ ਪ੍ਰਬੰਧ ਤੋਂ ਚੱਕਿਆ ਜਾਵੇ, ਇਹ ਵੀ ਹੋ ਸਕਦਾ ਹੈ।
ਉਹ
ਔਰ ਜੇ ਇਸ ਤਰ੍ਹਾਂ ਹੋ ਗਿਆ ਤਾਂ ਫੇਰ ਆਉਣ ਵਾਲੇ ਸਮੇਂ ਸਿੱਖੀ ਦੇ ਫੈਸਲੇ ਜਿਹੜੇ ਜਥੇਦਾਰ ਕਰਨਗੇ ਉਹ ਨਵੇਂ ਰਜੀਮ 'ਚ ਹੋਣਗੇ, ਉਹ ਜਥੇਦਾਰ ਉੱਦਾਂ ਸੋਚਣਗੇ ਫਿਰ।
ਜੀ ਬਿਲਕੁਲ ਬਿਲਕੁਲ। ਪਰ ਪੁਰਾਣੇ ਸਮੇਂ ਦੁਫਾੜ ਜਦੋਂ ਧਾਲੀਵਾਲ ਸਾਹਿਬ, ਇੱਕ ਗੱਲ ਇਹ ਵੀ ਹੈ ਕਿ ਉਦੋਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਸ਼ਾਖ ਇੱਕ ਭੱਲ ਸੀ ਅਕਾਲੀ ਦਲ ਦੀ।
ਉਹ ਬਈ ਉਹ ਤਾਕਤ ਵੀ ਇੱਕ ਕਾਰਨ ਹੁੰਦੀ ਹੈ, ਤਾਕਤ ਬਹੁਤ ਵੱਡਾ ਕਾਰਨ ਹੁੰਦਾ।
ਜੀ ਹੁਣ ਤਾਂ
ਤਾਕਤ ਕਰਕੇ ਵੀ ਲੋਕ ਜੁੜਦੇ ਨੇ ਨਾ, ਤਾਕਤ ਹੱਥ ਸੀ, ਸਿਆਸੀ ਤਾਕਤ,
ਚੁਫੇਰਿਓਂ ਘਿਰ ਗਏ ਹੁਣ ਤਾਂ।
ਹਾਂ ਹਾਂ
ਜੀ ਇਹ ਇੱਕ ਬਿਲਕੁਲ ਸੰਕਟ ਦੇਖਣ ਵਾਲਾ ਹੋਊਗਾ ਕਿ ਸੁਖਬੀਰ ਸਿੰਘ ਬਾਦਲ ਇਸ ਸੰਕਟ ਚੋਂ ਉੱਭਰ ਸਕਣਗੇ ਆਪਣੇ ਪੋਲੀਟੀਕਲ ਵਿਜ਼ਨ ਦੇ ਨਾਲ, ਜਾਂ ਫਿਰ ਬਿਲਕੁਲ ਹਾਸ਼ੀਏ ਤੇ ਧੱਕੇ ਜਾਣਗੇ ਸੁਖਬੀਰ ਸਿੰਘ ਬਾਦਲ। ਸੋ ਧਾਲੀਵਾਲ ਸਾਹਿਬ, ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Thank you Dhaliwal Sahib.